ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਨਾਲ ਇੱਕ ਰੈਸਪੀ ਸ਼ੇਅਰ ਕਰਨ ਲੱਗੇ ਹਾਂ ਪਕੌੜਿਆਂ ਵਾਸਤੇ। ਆ ਦੇਖੋ, ਆ ਹੈਗੇ ਆਪਣੇ ਪਿਆਜ਼ ਦੇ ਪਕੌੜੇ, ਆ ਆਪਣੇ ਆਲੂ ਰੱਖੇ ਆ, ਆ ਆਪਣੇ ਪਾਲਕ। ਇਹ ਤਿੰਨਾਂ ਚੀਜ਼ਾਂ ਦੇ ਅੱਜ ਆਪਣੇ ਪਕੌੜੇ ਬਣਾਉਣੇ ਆ, ਠੀਕ ਹੈ ਨਾ? ਉਹ ਤੁਹਾਨੂੰ ਦੱਸਦੇ ਆ ਆਪਾਂ ਕਿਸ ਤਰ੍ਹਾਂ ਬੈਟਰ ਤਿਆਰ ਕਰਨਾ, ਠੀਕ ਹੈ ਨਾ? ਆ ਆਪਣੇ ਪਾਸ ਪੁਦੀਨਾ, ਇਹਦੇ ਵਿੱਚ ਪਿਆਜ਼ ਆ, ਮਿਰਚ ਆ ਤੇ ਆਦਾ ਹੈ। ਇਹ ਸਾਰੀ ਚੀਜ਼ਾਂ ਆਪਾਂ ਨੇ ਇਸ ਚੀਜ਼ ਮਿਕਸੀ 'ਚ ਪਾ ਲੈਣੀ ਹੈ ਚਟਣੀ ਵਾਸਤੇ, ਜਿਹੜੀ ਆਪਾਂ ਨੇ ਤਿਆਰ ਕਰਨੀ ਆ। ਆਹ ਦੇਖੋ, ਵਿੱਚ ਆਪਾਂ ਨੇ ਪਾ ਲਿਆ। ਆ ਹੈਗਾ ਆਪਣਾ ਪੁਦੀਨਾ। ਆ ਦੇਖੋ, ਹੁਣ ਇਹਦੇ ਵਿੱਚ ਆਪਾਂ ਨੇ ਅੱਧਾ ਚਮਚਾ ਨਮਕ ਦਾ ਪਾਉਣਾ। ਨਮਕ ਦੇ ਜਿੰਨਾ ਆਪਾਂ ਨੇ ਨਮਕ ਪਾਇਆ, ਉਨਾ ਆਪਾਂ ਨੇ ਥੋੜਾ ਜਿਹਾ ਮਿੱਠਾ ਪਾਉਣਾ ਵਿੱਚ। ਆਪਾਂ ਨੇ ਥੋੜਾ ਟੇਸਟ ਵਾਸਤੇ ਇਹਦੇ 'ਚ ਆਮਚੂਰਨ ਦਾ ਪ੍ਰਯੋਗ ਕਰਨਾ। ਆਮਚੂਰਨ ਥੋੜੀ ਟੇਸਟ ਜੇ ਤੁਸੀਂ ਜਿੰਨਾ ਪਾਉਣਾ ਚਾਹੁੰਦੇ ਆ। ਆ ਦੇਖੋ, ਆਮਚੂਰਨ ਇੰਨਾ ਕੁ ਪਾਉਣਾ, ਇੱਕ ਚੌਥਾਈ ਕੱਪ। ਹੁਣ ਆਪਾਂ ਨੇ ਮਿਕਸੀ ਵਿੱਚ ਉਹਨਾਂ ਨੂੰ ਗ੍ਰਾਈਂਡ ਕਰ ਦੇਣਾ ਤੇ ਆਪਣੀ ਚਟਨੀ ਤਿਆਰ ਹੋ ਜਾਣੀ। ਥੋੜਾ ਸਮਾਨ ਆਪਾਂ ਪਿੱਛੇ ਕਰ ਲਈਏ। ਆ ਦੇਖੋ, ਆਪਣੀ ਚਟਣੀ ਤਿਆਰ ਹੋ ਚੁੱਕੀ ਹੈ। ਦੇਖ ਲਓ ਕਿੰਨਾ ਸੋਹਣਾ ਰੰਗ ਹੈ ਚਟਣੀ ਦਾ ਆਪਣੇ ਦਾ। ਆਪਾਂ ਜਿਹੜਾ ਬਾਹਰ ਤੇ ਆਪਾਂ ਚਟਨੀਆਂ ਲੈ ਕੇ ਆਉਂਦੇ ਆ, ਉਹਨਾਂ ਨਾਲ ਤਾਂ ਬੈਟਰ ਆ ਵੀ ਆਪਾਂ ਆਪਣੇ ਘਰ ਤਿਆਰ ਕਰੀਏ, ਹੈ ਨਾ? ਆ ਦੇਖੋ, ਹੁਣ ਆਪਣੇ ਆਪਣੇ ਪਕੌੜਿਆਂ ਵਾਸਤੇ ਚਟਨੀ ਤਿਆਰ ਕਰ ਲਈ। ਆ ਦੇਖੋ, ਆ ਦੇਖੋ ਕਿੰਨੀ ਵਧੀਆ ਚਟਨੀ ਤਿਆਰ ਹੋ ਗਈ ਆਪਣੇ ਪਕੌੜਿਆਂ ਵਾਸਤੇ। ਹੁਣ ਆਪਾਂ ਬੈਟਰ ਤਿਆਰ ਕਰਦੇ ਹਾਂ ਪਕੌੜਿਆਂ ਵਾਸਤੇ। ਆਹ ਦੇਖੋ, ਆਪਣੇ ਇੱਕ ਲੋਹੇ ਦੀ ਕੜਾਹੀ ਲਈ ਹੈ। ਲੋਹੇ ਦੀ ਕੜਾਹੀ 'ਚ ਆਪਾਂ ਤੇਲ ਪਾਉਣ ਲੱਗੇ ਹਾਂ। ਤੁਸੀਂ ਤੇਲ ਕੋਈ ਵੀ ਵਰਤ ਸਕਦੇ ਹੋ ਜੋ ਤੁਹਾਨੂੰ ਪਸੰਦ ਆ, ਪਰ ਸਾਨੂੰ ਤਾਂ ਪਕੌੜਿਆਂ ਲਈ ਭਾਈ ਸਰੋਂ ਦਾ ਹੀ ਤੇਲ ਬਹੁਤ ਜ਼ਿਆਦਾ ਪਸੰਦ ਆ। ਹੁਣ ਇਹਦੇ ਵਿੱਚ ਆਪਾਂ ਨੇ ਥੋੜਾ ਜਿਹਾ ਵੀ ਆਪਣੇ ਪਕੌੜੇ ਥੱਲੇ ਨਾ ਲੱਗਣ, ਇਹਦੇ ਲਈ ਤੁਹਾਨੂੰ ਇੱਕ ਟਿਪਸ ਦੱਸਣੀ ਆ। ਇਹਦੇ 'ਚ ਥੋੜਾ ਜਿਹਾ ਨਮਕ ਪਾਉਣਾ ਆਪਾਂ ਨੇ।
ਆ ਦੇਖੋ, ਆਪਾਂ ਨੇ ਇੱਕ ਚੌਥਾਈ ਥੋੜ੍ਹਾ ਜਿਹਾ ਨਮਕ ਪਾਇਆ ਤੇਲ ਦੇ ਵਿੱਚ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਗਰਮ ਗਰਮ ਹੀਟ ਪਰ ਛੱਡ ਦੇਣਾ, ਮੀਡੀਅਮ ਪਰ। ਇੰਨੇ ਆਪਾਂ ਹੁਣ ਇਹਦੇ ਵਾਸਤੇ, ਪਕੌੜਿਆਂ ਵਾਸਤੇ ਆਪਾਂ ਤਿਆਰ ਕਰੀਏ ਸਮਾਨ। ਆ ਦੇਖੋ, ਜਿਹੜੇ ਆਪਣੇ ਪਕੌੜੇ ਪਿਆਜ਼ ਆਪਾਂ ਨੇ ਛਿੱਲ ਕੇ ਰੱਖਿਆ ਤਾ ਨਾ, ਸਭ ਨਾਲੋਂ ਪਹਿਲਾਂ ਆਪਾਂ ਨੇ ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਉਣਾ। ਦੇਖੋ, ਇੰਨੇ ਕੁ ਮਾਤਰਾ 'ਚ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ ਫਿਰ ਆਪਾਂ ਨੇ। ਹਾਂ, ਬਸ ਇਸ ਤਰ੍ਹਾਂ ਰਲਾ ਕੇ ਆਪਾਂ ਨੇ ਇਹਨੂੰ ਸਾਈਡ ਪਰ ਕਰਕੇ ਰੱਖ ਦੇਣਾ। ਇਹਦੇ ਵਿੱਚ ਆਪਾਂ ਨੇ ਕੁਛ ਨਹੀਂ ਪਾਉਣਾ, ਇਹਨੂੰ ਸਾਈਡ ਪਰ ਕਰਕੇ ਰੱਖ ਦੇਣਾ ਆਪਾਂ ਨੇ, ਠੀਕ ਹੈ ਨਾ? ਹੁਣ ਆਪਾਂ ਨੇ ਇੱਕ ਡੋਂਗਾ ਲੈਣਾ, ਇੱਕ ਬਾਉਲ ਜਾਂ ਥੋੜ੍ਹੇ ਕੁਛ ਵੀ ਲੈ ਸਕਦੇ ਹਾਂ। ਇਹਦੇ 'ਚ ਆਪਾਂ ਨੇ ਇੱਕ ਕੜਛੀ ਦੇ ਮੁਤਾਬਕ, ਜਿੰਨੇ ਤੁਹਾਡੇ ਮੈਜ਼ਰਮੈਂਟ ਆ, ਉਹਦੇ ਮੁਤਾਬਕ ਤੁਸੀਂ ਇਹਦੇ ਵਿੱਚ ਬੇਸਣ ਪਾ ਦੇਣਾ। ਚਲੋ, ਇਹਦੇ ਵਿੱਚ ਆਪਾਂ ਨੇ ਹੁਣ ਨਮਕ ਪਾਉਣਾ, ਬਸ ਅੱਧਾ ਚਮਚਾ ਬਹੁਤ ਆ, ਅੱਧਾ ਚਮਚਾ ਨਮਕ ਦਾ। ਫਿਰ ਆਪਾਂ ਨੇ ਅੱਧਾ ਕੁ ਚਮਚਾ ਹਲਦੀ। ਫਿਰ ਉਹਦੇ ਬਾਅਦ ਆਪਾਂ ਨੇ ਆਮਚੂਰਨ ਨੇ ਸੁੰਢ ਪਾਉਣੀ, ਥੋੜ੍ਹੀ ਜਿਹੀ ਸੁੰਢ, ਉਹ ਤੁਹਾਡੀ ਇੱਛਾ ਜੇ ਤੁਸੀਂ ਪਾਉਣਾ ਚਾਹੁੰਦੇ, ਜਿੰਨਾ ਕੁ ਤੁਹਾਡੀ ਇੱਛਾ, ਠੀਕ ਹੈ ਨਾ? ਆਮਚੂਰਨ ਪਾਊਡਰ, ਜਮੈਣ, ਅੱਗੇ ਹਿੰਗ। ਚਲੋ, ਹੁਣ ਆਪਾਂ ਨੇ ਇਹਦੇ ਬੈਟਰ ਵਿੱਚ ਥੋੜ੍ਹਾ ਜਿਹਾ ਪਾਣੀ ਪਾਉਣਾ। ਪਾਣੀ ਪਾ ਕੇ ਆਪਾਂ ਨੇ ਇਹਦਾ ਘੋਲ ਬਣਾ ਲੈਣਾ। ਆਹ ਦੇਖੋ, ਆਪਾਂ ਨੇ ਹੁਣ ਬੈਟਰ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ, ਬਹੁਤਾ ਮਾਤਰਾ 'ਚ ਨਹੀਂ ਪਾਉਣਾ, ਥੋੜ੍ਹੀ ਥੋੜ੍ਹੀ ਮਾਤਰਾ 'ਚ ਬਣਾ ਘੋਲ ਬਣਾਉਣਾ ਪਹਿਲਾਂ ਆਪਾਂ ਨੇ। ਥੋੜ੍ਹਾ ਪਤਲਾ ਜਿਹਾ ਰੱਖਣਾ ਆਪਾਂ ਨੇ। ਤੁਸੀਂ ਸਪੈਚੂਲਾ ਦੀ ਵੀ ਵਰਤੋਂ ਕਰ ਸਕਦੇ ਆ, ਜਿੱਕਣ ਤੁਹਾਨੂੰ ਚਾਹੁੰਦੇ ਤੁਸੀਂ ਉੱਕਣ ਵਰਤ ਸਕਦੇ ਆ। ਥੋੜ੍ਹਾ ਜਿਹਾ ਪਾਣੀ ਹੋਰ ਪਊਗਾ ਇਹਦੇ ਵਿੱਚ। ਥੋੜ੍ਹਾ ਜਿਹਾ ਪਾਣੀ ਹੋਰ ਪਾਓ। ਆਹ ਦੇਖੋ, ਆਪਣਾ ਤੇਲ ਐਨ ਚੰਗੀ ਤਰ੍ਹਾਂ ਗਰਮ ਹੋ ਗਿਆ। ਆਹ ਆਪਣੇ ਇੱਕ ਸਭ ਨਾਲੋਂ ਪਹਿਲਾਂ ਆਪਾਂ ਦੇਖ ਆਲੂ ਵਾਲੇ ਆਲੂ ਜਿਹੜੇ ਆਪਾਂ ਨੇ ਇੱਕ ਨੇ ਚੀਰ ਕੇ ਰੱਖੇ ਹੋਏ ਤੇ ਲੰਬੇ ਲੰਬੇ ਸਾਈਜ਼ ਵਿੱਚ। ਹੁਣ ਆਪਾਂ ਨੇ ਇਹਦੇ ਵਿੱਚ ਤੇਲ ਦੇ ਵਿੱਚ ਪਾਉਣਾ ਇੱਕ ਇੱਕ ਕਰਕੇ।
ਠੰਡ ਵਿੱਚ ਪਕੌੜੇ ਖਾਣ ਨੂੰ ਬਹੁਤ ਜੀ ਕਰਦਾ ਨਾ, ਇਸ ਕਰਕੇ ਆਪਾਂ ਅੱਜ ਪਕੌੜੇ ਬਣਾਏ ਆ। ਆ ਦੇਖੋ, ਆਪਣੇ ਐਨ ਚੰਗੀ ਤਰ੍ਹਾਂ ਹੌਲੀ ਹੌਲੀ ਬਣ ਰਹੇ ਆ। ਥੋੜੀ ਗੈਸ ਦੀ ਆਂਚ ਆਪਾਂ ਥੋੜੀ ਘੱਟ ਕਰ ਦੇਣੀ ਵੀ ਐਨ ਚੰਗੀ ਤਰ੍ਹਾਂ ਵਿੱਚੋਂ ਵੀ ਹੋ ਜਾਣ। ਇੱਕ ਵਾਰੀ ਖਾ ਕੇ ਜ਼ਰੂਰ ਦੇਖਿਓ ਇਸ ਤਰ੍ਹਾਂ ਬਣਾ ਕੇ, ਤੁਹਾਨੂੰ ਕਿੰਨੇ ਜ਼ਿਆਦਾ ਟੇਸਟੀ ਲੱਗੂਗੇ। ਆ ਦੇਖੋ, ਤੁਸੀਂ ਕੋਈ ਵੀ ਤੇਲ ਵਰਤ ਸਕਦੇ ਜੋ ਤੁਹਾਨੂੰ ਪਸੰਦ ਆ। ਜ਼ਰੂਰੀ ਨਹੀਂ ਹੈਗਾ ਤੁਸੀਂ ਸਰੋਂ ਦਾ ਹੀ ਤੇਲ ਵਰਤਣਾ। ਤੁਸੀਂ ਕੋਈ ਹੋਰ ਰੈਸਿਪੀ ਸਿੱਖਣੀ ਹੈ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰ ਦੇਣਾ ਵੀ ਅਸੀਂ ਆਹ ਰੈਸਿਪੀ ਤੁਹਾਨੂੰ ਅਸੀਂ ਬਣਾ ਕੇ ਦਿਖਾ ਦੂੰਗੇ ਵੀ ਕਿਸ ਤਰ੍ਹਾਂ ਬਣਾਉਂਦੇ ਹਾਂ ਅਸੀਂ, ਤੁਸੀਂ ਉਸ ਤਰ੍ਹਾਂ ਬਣਾ ਸਕਦੇ ਹੋ। ਆ ਦੇਖੋ, ਆਪਣੇ ਐਨ ਚੰਗੀ ਤਰ੍ਹਾਂ ਬਣ ਗਏ। ਹੁਣ ਆਪਾਂ ਨੇ ਇਹਨੂੰ ਕੱਢ ਲੈਣਾ। ਦੇਖੋ, ਜਿਹੜੇ ਆਪਣੇ ਹੋਰ ਆਪਾਂ ਹੁਣ ਪਾਵਾਂਗੇ। ਦੇਖੋ, ਆ ਦੇਖੋ, ਆਪਣੇ ਪਾਲਕ ਦੇ ਲੰਬੇ ਲੰਬੇ ਕੱਟ ਕੇ ਰੱਖੇ ਹੋਏ ਸੀਗੇ ਪੱਤੇ, ਆਪਾਂ ਨੇ ਇਹਨੂੰ ਐਕਣ ਬੈਟਰ ਵਿੱਚ ਘੋਲ ਦੇ ਵਿੱਚ ਤੇ ਹੁਣ ਆਪਾਂ ਨੇ ਇਹਦੇ ਵਿੱਚ ਪਾ ਦੇਣਾ। ਗੈਸ ਦੀ ਆਂਚ ਆਪਾਂ ਨੇ ਥੋੜੀ ਡਿਮ ਕਰ ਲੈਣੀ।
ਇਹ ਸਪੈਸ਼ਲ ਪਾਲਕ ਦੇ ਇਸ ਤਰ੍ਹਾਂ ਪਕੌੜੇ ਬਣਾਉਂਦੇ ਆ ਕਈ ਲੋਕ। ਪਾਲਕ ਨੂੰ ਚੰਗੀ ਤਰ੍ਹਾਂ ਪਹਿਲਾਂ ਧੋ ਲਿਓ ਭਾਈ, ਵਿੱਚ ਕਈ ਵਾਰ ਕੀੜਾ ਕੂੜਾ ਹੁੰਦਾ, ਧਿਆਨ ਨਾਲ ਦੇਖ ਕੇ ਤਾਂ ਕਰਿਓ। ਇਹ ਆਪਣੇ ਪਾਲਕ ਵਾਲੇ ਪਕੌੜੇ। ਆ ਦੇਖੋ, ਆਪਣੇ ਪਿਆਜ਼ ਵਾਲੇ ਪਕੌੜੇ ਐਨ ਬਣ ਕੇ ਤਿਆਰ ਹੋ ਗਏ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਈਏ। ਹੁਣ ਇੱਧਰਲੇ ਪਾਸੇ ਆਪਾਂ ਨੇ ਜਿਹੜਾ ਆਪਣਾ ਪਿਆਜ਼ ਆਪਾਂ ਨੇ ਨਮ ਪਾ ਕੇ ਰੱਖਿਆ ਸੀਗਾ, ਆਪਾਂ ਨੇ ਉਹ ਵਾਲਾ ਵਿੱਚ ਪਾਉਣਾ। ਇਹ ਵਿੱਚੇ ਕਰ ਲਓ। ਇੱਥੇ ਇਹਦੇ ਵਿੱਚ ਥੋੜਾ ਪਾਣੀ ਹੈ, ਪਾਣੀ ਨੂੰ ਕੱਢ ਕੇ ਉੱਪਰ ਪਾ ਲਓ। ਆ ਦੇਖੋ, ਇਹ ਜਿਹੜਾ ਬੈਟਰ ਬਚਿਆ ਤਾਂ ਆਪਾਂ ਨੇ ਪਾਲਕ ਵਾਲਿਆਂ ਵਿੱਚੋਂ, ਆਪਾਂ ਨੇ ਉਹਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ ਇਹਦੇ। ਦੇਖੋ, ਹੁਣ ਮੈਂ ਵਿੱਚ ਪਾਉਣ ਲੱਗੀ ਆ। ਪਾ ਦਿਓ ਵਿੱਚ ਪਕੌੜੇ। ਇਹ ਆਪਣੇ ਹੋ ਗਏ ਹੁਣ ਪਿਆਜ਼ ਵਾਲੇ ਪਕੌੜੇ। ਆ ਦੇਖੋ, ਆਪਣੇ ਪਿਆਜ਼ ਵਾਲੇ ਪਕੌੜੇ ਐਨ ਬਣ ਕੇ ਤਿਆਰ ਹੋ ਗਏ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਈਏ। ਕਈ ਲੋਕ ਇਹਨਾਂ ਨੂੰ ਦੋ ਵਾਰੀ ਕਰਦੇ ਆ। ਜੇ ਆਪਾਂ ਦੋ ਵਾਰੀ ਕਰਦੇ ਆ ਤਾਂ ਤੇਲ ਜ਼ਿਆਦਾ ਸੋਬ ਕਰਨਗੇ, ਉਹ ਤੁਹਾਡੀ ਇੱਛਾ ਜੇ ਤੁਸੀਂ ਦੋ ਵਾਰੀ ਕਰਨਾ ਚਾਹੁੰਦੇ ਆ। ਜੇ ਤੁਹਾਨੂੰ ਕੱਚੇ ਲੱਗਦੇ ਆ ਤਾਂ ਤੁਸੀਂ ਦੋ ਵਾਰੀ ਵੀ ਕਰ ਸਕਦੇ ਆ। ਆ ਦੇਖੋ ਆਪਣੇ ਪਕੌੜੇ, ਆਪਾਂ ਹੁਣ ਇਹਨਾਂ ਨੂੰ ਗਾਰਨਿਸ਼ ਕਰਦੇ ਹਾਂ। ਪਲੇਟ ਲਈ ਹੈ ਗਾਰਨਿਸ਼ ਕਰਨ ਵਾਸਤੇ। ਆਪਾਂ ਨੇ ਲਏ ਆ, ਸਭ ਨਾਲੋਂ ਪਹਿਲਾਂ ਆਲੂ ਵਾਲੇ ਪਕੌੜੇ ਰੱਖਣੇ ਆਪਾਂ ਨੇ। ਆ ਦੇਖੋ, ਆਪਣੇ ਕਿੰਨੇ ਸੋਹਣੇ ਤਿਆਰ ਹੋਏ ਬਣ ਕੇ। ਤੁਸੀਂ ਆਪਣੇ ਮਹਿਮਾਨਾਂ ਨੂੰ ਇਸ ਤਰ੍ਹਾਂ ਸਜਾ ਕੇ ਦੇ ਸਕਦੇ ਆ। ਹੁਣ ਆਪਣੇ ਪਿਆਜ਼ ਵਾਲੇ ਪਕੌੜੇ।
ਆ ਦੇਖੋ, ਹੁਣ ਆਪਣੇ ਪਾਲਕ ਵਾਲੇ ਪਕੌੜੇ, ਆਪਣੇ ਪਾਲਕ ਵਾਲੇ ਪਕੌੜੇ, ਆਪਣੀ ਚਟਣੀ ਜਿਹੜੀ ਆਪਾਂ ਨੇ ਤਿਆਰ ਕਰੀ ਸੀਗੀ। ਆ ਦੇਖੋ, ਆਪਣੇ ਕਿੰਨੇ ਸੋਹਣੇ ਪੌਣੇ ਪਕੌੜੇ ਬਣ ਕੇ ਤਿਆਰ ਹੋ ਗਏ। ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਜਿਨ੍ਹਾਂ ਨੇ ਹੁਣ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।